ਸਤਿ ਸ਼੍ਰੀ ਅਕਾਲ ਭੈਣ ਭਰਾਓ, ਕੀ ਹਾਲ? ਠੀਕ ਜੇ? ਹਾਂ, ਮੈਂ ਵੀ ਠੀਕ ਆ। ਭੈਣ ਭਰਾਓ, ਮੈਂ ਹੁਣ ਵੀਡੀਓ ਨਹੀਂ ਬਣਾਉਂਦੀ, ਮੇਰਾ ਚਾਅ ਲੱਥ ਗਿਆ YouTube ਦਾ। ਹੂੰ ਹਾਂਜੀ ਕਰਦਾ ਹੁਣ ਹੁਣ ਤੇ ਇਦਾਂ ਹੀ ਆ, ਮੈਂ ਹੀ ਮੈਂ ਸੋਚਨੀ ਜੱਕੋ ਤੱਕੇ ਜੇ ਕਰਦੀ ਰਹਿਨੀ ਆ, ਬਣਾਵਾਂ ਕਿ ਨਾ ਬਣਾਵਾਂ। ਸਵਾਹ ਕੀ ਫਾਇਦਾ YouTube ਦਾ, ਅੰਤਰਾ ਮੱਥਾ ਮਾਰਦੇ ਰਹੋ, ਨਾ ਅੰਤਰਾ ਕੁਝ ਬਣਦਾ, ਨਾ ਲੈਣਾ ਨਾ ਦੇਣਾ ਇੱਥੇ, ਐਵੇਂ ਹੀ ਕੱਖ ਵੀ ਨਹੀਂ ਹੈ। ਨੀ ਜੀ ਕਰਦਾ ਮੇਰਾ। ਆਹ ਦੂਜਾ ਲੱਗੀ ਹਾਂ ਹੁਣ ਫੇਰ ਅੱਜ ਹਾਰ ਹੰਬਲ ਨਹੀਂ ਕੀਤੀ ਤੇ ਸੁੱਤੀ ਅਜੇ ਉੱਠੀ ਆ ਤੇ ਹੰਬਲਾ ਮਾਰ ਕੇ ਮੈਂ ਕਿਹਾ ਚੱਲ ਬਣਾ ਲੈਣੀ ਆ ਵੀਡੀਓ। ਉਦਾਂ ਤੇ ਅੱਜ ਮੈਂ ਸੈਮਰੀਨ ਦੇ ਕੱਪੜੇ ਕੁੱਪੜੇ ਵੀ ਲੈਣੇ ਓ, ਉਹਦੇ ਕੱਪੜੇ ਨਹੀਂ ਹੈਗੇ, ਵਿਆਹ ਆਇਆ ਵਾ ਇੱਕ ਅੱਧਾ, ਤੇ ਫਿਰ ਮੈਂ ਕਿਹਾ ਚੱਲ ਮੈਂ ਦੂਜੇ ਹੀ ਲੈਣੇ ਆ ਇਦਾਂ ਦੇ ਹੀ। ਮੈਂ ਇਹਨਾਂ ਦੇ ਸੂਟ ਸਾਟ, ਕੁੜੀ ਝੱਲੀ ਵੱਲੀ ਬਣ ਕੇ ਤੁਰੀ ਫਿਰਦੀ, ਨਾ ਕੁੜੀ ਕੋ ਪਾਏ ਜਾਂਦੇ, ਨਾ ਚੱਜ ਨਾਲ ਕੁੜੀ ਦੇ ਸਾਂਭੇ ਜਾਂਦੇ ਹਨਾ। ਮੈਂ ਇਹਨਾਂ ਨੇ ਉਹ ਵਾਲੇ ਹੈਗੇ, ਇੱਕ ਇੱਕ ਵਿਆਹ 'ਚ ਇੱਕ ਦਿਨ ਜਿਹੜੀ ਜਨਮ ਦਿਨ ਤੇ ਨਹੀਂ ਫਰਾਕ ਪਾਈ, ਉਹ ਪਾ ਦੇਣੀ ਆ। ਇਹੀ ਮੈਂ ਹਿਸਾਬ ਲਾ ਕੇ ਵੇਖਿਆ, ਮੈਂ ਰਹਿਣ ਦੇ ਹੱਡ ਪਰੇ, ਮੈਂ ਕਿੱਥੇ ਕੁੜੀ ਵਿਚਾਰੀ ਨੂੰ ਵੀ ਐਵੇਂ ਝੱਲੀ ਵੱਲੀ ਬਣਾਈ ਫਿਰੂੰਗੀ, ਨਹੀਂ ਉਹਦੇ ਕੋਲ ਸਾਂਭੇ ਜਾਂਦੇ ਤੇ ਜ਼ਰੂਰੀ ਪਾਉਣੇ। ਤੇ ਜਿਹੜੇ ਚੱਲ ਉਹਨੂੰ ਸਹੀ ਤਰ੍ਹਾਂ ਸਾਂਭ ਲੈਂਦੀ ਉਹ ਇਹੋ ਹੀ ਕੱਪੜੇ ਤੇ ਇਹ ਲੈ ਆਵਾਂਗੀ, ਜਾਵਾਂਗੀ ਅੱਜ ਤੇ ਵੇਖਾਂਗੀ, ਦੋ ਤਿੰਨ ਲੈ ਕੇ ਆਵਾਂਗੀ। ਮੈਂ ਮੈਨੂੰ ਪਿੱਛੇ ਕਰੀ ਜਾਣ ਡਈ, ਹਾਏ ਮੇਰੀ ਚਾਹ ਚਾਹ ਤੇਰੀ ਠੀਕ ਆ? ਨਹੀਂ, ਉਹ ਉਬਲ ਗਈ, ਕਰਤੀ ਆ, ਕਰਤੀ ਬੰਦ। ਤੇ ਅੱਜ ਫਿਰ ਮੈਂ ਜਾਣਾ ਹੈ ਉਹ ਵੀ, ਤੇ ਇੱਕ ਫੇਰਾ ਤੇ ਖੜੂੰਗੀ ਸੈਮਰੀਨ ਨੂੰ ਨਾਲ। ਇੱਕ ਤੇ ਨਾ ਪਤਾ ਕਿ ਮੈਂ ਦੋ ਤਿੰਨ ਦੁਕਾਨਾਂ ਪੱਕੀਆਂ ਹੀ ਰੱਖੀਆਂ, ਜੇ ਮੈਂ ਬਟਾਲੇ ਚੋਂ ਲਵਾਂ ਨਾ, ਉਹਨਾਂ ਤੋਂ ਨਹੀਂ ਨਾ ਜੇ ਮਿਲੇ ਤੇ ਫੇਰ ਭਾਵੇਂ ਮੈਂ ਸਾਰਾ ਬਟਾਲਾ ਫੇਰ ਛੱਡਾਂ, ਫਿਰ ਮੈਨੂੰ ਕਿਤੋਂ ਵੀ ਕੁਝ ਪਸੰਦ ਨਹੀਂ ਆਉਣਾ। ਮੈਂ ਸਿਰਫ ਉਹਨਾਂ ਤੇ ਹੀ ਜਾਂਦੀ ਹਾਂ ਹਨਾ, ਜਿਨ੍ਹਾਂ ਤੋਂ ਮੈਨੂੰ ਪਸੰਦ ਆ ਹੀ ਜਾਣਾ ਲਗਭਗ। ਬਾਕੀ ਹੁਣ ਜਾਂਦੀ ਹਾਂ, ਫਿਰ ਜਾ ਕੇ ਵੇਖਦੀ ਹਾਂ ਵੀ ਕਿੱਦਾਂ ਦੇ, ਕਿਉਂਕਿ ਉਹ ਜਿੱਦਾਂ ਵੇਖਿਆ ਲੋਕਾਂ ਵੀ ਮਤਲਬ ਨਾਰਮਲੀ ਬੱਚਿਆਂ ਨੂੰ ਪਾਏ ਹੁੰਦੇ ਨਾ ਟੌਪ ਟੂਪ ਸਿੰਥੈਟਿਕ ਦੇ ਜਾਂ ਜਾਰਜਟ ਦੇ, ਉਹ ਮੈਂ ਕਦੀ ਅਜੇ ਤੱਕ ਪਾਏ ਹੈ ਨਹੀਂ, ਤੇ ਨਾ ਮੈਂ ਆਪ ਹੀ ਕਦੀ ਪਾਏ, ਨਾ ਮੈਂ ਕਦੀ ਇਹਨੂੰ ਹੀ ਪਵਾਏ ਆ। ਤੇ ਭੈਣ ਭਰਾਓ, ਹੁਣ ਨਾ ਚਾਹ ਹਜੇ ਪੀਤੀ ਨਹੀਂ ਤੇ ਬਾਹਰ ਗਈ ਹਾਂ। ਉਦਾਂ ਤੇ ਮੈਨੂੰ ਆਹ ਵਾਲਾ ਨਮਕੀਨ ਹੀ ਚੰਗਾ ਲੱਗਦਾ, ਹਲਦੀਰਾਮ ਦਾ ਹੀ ਚੰਗਾ ਲੱਗਦਾ ਹੁੰਦਾ, ਪਰ ਮੈਨੂੰ ਇਹਦੀ ਸ਼ਕਲ ਵਾਹਵਾ ਸੋਹਣੀ ਲੱਗੀ ਤੇ ਮੈਂ ਇੱਕ ਪੈਕਟ ਆਹ ਲੈ ਆਈ ਤੇ ਦੋ ਬੈਗ ਪੈਕਟ ਨਾ ਬੇਕਰੀ ਤੋਂ ਆ ਲੈ ਆਈ ਤੇ ਬਿਸਕੁਟਾਂ ਦੇ। ਕਹਿੰਦੇ ਅਸੀਂ ਆਪ ਬਣਵਾਏ ਹੁੰਦੇ ਆ, ਵਧੀਆ ਹੁੰਦੇ, ਫਲਾਣ ਧਮਕਾਣ, ਉਹਦਾ ਸਵਾਦ ਬੜੇ ਹੁੰਦੇ ਆ। ਇਹ ਵਾਲੇ ਲੈ ਆਈ ਦੋ ਪੈਕਟ ਆਹ ਵਾਲੇ ਹਨਾ। ਤੇ ਹੁਣ ਲੱਗੀ ਆ ਚਾਹ ਪੀਣ, ਤੇ ਚਾਹ ਪੀ ਕੇ ਤੇ ਫਿਰ ਜਾਂਦੀ ਆ ਬਾਹਰ ਨੂੰ, ਫਿਰ ਨਿਕਲਦੀ ਆ। ਉਹ ਵਾਲਾ ਨਮਕੀਨ ਲੈ ਕੀ, ਚਲੋ ਠੀਕ ਆ, ਫਿਰ ਮੈਂ ਚਾਹ ਪੀ ਲਾਂ। ਕਿੱਥੇ ਜਾਣਾ ਈ?
ਤਾਜ ਘਰ।
ਤਾਜ ਕੋਲ ਜਾਣਾ। ਉਹ ਬੈਠੀ ਆ ਮੈਕ, ਆ ਪਈ ਆ ਸਾਡੀ ਚਾਹ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਭਰਾ, ਹੋਰ ਸੁਣਾਓ ਕੀ ਹਾਲ ਜੇ? ਉਦੋਂ ਮੈਨੂੰ ਲੱਗਦਾ ਵਾ ਕਿ ਮੇਰਾ ਮੂੰਹ ਬਹੁਤ ਚਿੱਟਾ ਵਾ, ਤੇ ਪਰ ਜਦੋਂ ਮੈਂ ਨਾ ਕੈਮਰੇ 'ਚ ਵੇਖਦੀ ਉਦੋਂ ਮੇਰਾ ਮੂੰਹ ਬਹੁਤ ਕਾਲਾ ਲੱਗਦਾ ਵਾ। ਤੇ ਇਸ ਕਰਕੇ ਮੈਨੂੰ ਕੋਈ ਆਂਦੀ ਤੂੰ ਫਰੰਟ ਕੈਮਰੇ 'ਚ ਬਣਾ, ਤੇ ਮੇਰਾ ਨਾ ਦਿਲ ਨਹੀਂ ਕਰਨ ਡਿਆ ਫਰੰਟ ਕੈਮਰੇ 'ਚ ਬਣਾਉਣ ਨੂੰ, ਕਿਉਂਕਿ ਮੇਰਾ ਮੂੰਹ ਬੜਾ ਕਾਲਾ ਵਾ ਤੇ ਉੱਤੋਂ ਮੈਂ ਇੱਕ ਨੋਜ਼ ਪਿੰਨ ਪਾਈ ਆ ਤੇ ਉਹ ਜ਼ਿਆਦਾ ਹੀ ਬੁਰੀ ਲੱਗਣ ਡਈ ਆ। ਪਰ ਫਿਰ ਵੀ ਮੈਂ ਨਾ ਕੈਮਰੇ 'ਚ ਭਰੀ ਪੀਤੀ ਜੀ ਆਈ ਜਾਣ ਡਈ ਆ ਵੀ ਚੱਲ ਕੋਈ ਗੱਲ ਨਹੀਂ ਹੁਣ ਬਣਾ। ਤੇ ਹੋਰ ਕੀ ਦੱਸੀਏ ਫਿਰ, ਆਹ ਵੇਖੋ ਭੂਈ ਡਏ ਆ ਬੁਰਸ਼ ਬਰਸ਼ ਕਰਨ, ਕਰ ਹੀ ਲਿਆ ਵਾ। ਚਲੋ ਫਿਰ ਚੰਗਾ, ਬਾਏ ਬਾਏ ਭੈਣ ਭਰਾ। ਹੁਣ ਮੈਂ ਬਣਾਵਾਂ ਚਾਹ ਤੇ ਪੀਏ ਅਸੀਂ, ਤੇ ਫਿਰ ਅੱਜ ਜਿੰਨੇ ਜਿੰਨੇ ਚਾਹ ਪੀਣੀ ਆ।
ਤੇ ਇੱਥੇ ਅਸੀਂ ਨਾ ਕੋਠੇ ਉੱਤੇ ਬੈਠੀਆਂ ਵਾਂ ਤੇ ਮੈਂ ਮਹਿਕ ਨੂੰ ਕਿਹਾ ਹਾਂ, ਮੈਂ ਇੱਕ ਵੀਡੀਓ ਬਣਾਈ ਥੋੜੀ ਜਿਹੀ। ਵੀਡੀਓ ਕੀ ਬਣਾਉਣੀ ਹੁੰਦੀ, ਬਣਾਉਂਦੀਆਂ ਹੀ ਨਹੀਂ ਅਸੀਂ, ਸਾਨੂੰ ਮਤਲਬ ਸਮਝ ਹੀ ਨਹੀਂ ਲੱਗਦੀ ਵੀ ਕੀ ਸ਼ੂਟ ਕਰੀਏ। ਕਿੰਨੇ ਦਿਨ ਅਸੀਂ ਇੱਕ ਵਲੌਗ ਨੂੰ ਸ਼ੁਰੂ ਕਰ ਛੱਡਦੀਆਂ, ਫਿਰ ਉਹ ਵਿੱਚ ਹੀ ਅੱਜ ਥੋੜੀ ਜਿਹੀ ਬਣਾ ਲਈ ਵੀਡੀਓ, ਥੋੜੀ ਜਿਹੀ ਕੱਲ੍ਹ ਬਣਾ ਲਈ, ਥੋੜੀ ਜਿਹੀ ਉਸ ਤੋਂ ਬਾਅਦ ਬਣਾ ਲਈ, ਇਦਾਂ ਕਰਕੇ ਕਈ ਕਈ ਵਲੌਗ ਨਾ ਸਾਡੇ ਚਾਰ ਦਿਨ ਚ ਅਸੀਂ ਕੰਪਲੀਟ ਕਰਨੇ ਆ, ਹਨਾ। ਤੇ ਹੁਣ ਵੀ ਅਸੀਂ ਆਖਰੀ ਪਤਾ ਨਹੀਂ ਕੱਲ੍ਹ ਦਾ ਕਿ ਪਰਸੋਂ ਦਾ ਸ਼ੁਰੂ ਕੀਤਾ। ਤੇ ਹੁਣ ਨਹਾ ਕੇ ਤੇ ਕੋਠੇ ਤੇ ਚੱਲ ਗਏ ਹਾਂ, ਨਾਲੇ ਧੁੱਪ ਸੇਕ ਲਈਏ ਤੇ ਨਾਲੇ ਉੱਪਰ ਬਹਿ ਕੇ ਨਾ ਚਾਹ ਪੀ ਲਾਂਗੇ। ਤੇ ਮੈਂ ਕਿਹਾ ਜੇ ਮੈਂ ਨੂੰ ਕਹਿ ਕਿਉਂਕਿ ਮੈਂ ਲਾਈ ਰੱਖਣੀ, ਮੈਂ ਕਿਹਾ ਚੱਲ ਥੋੜੀ ਜਿਹੀ ਬਣਾ ਲਾ, ਤੂੰ ਬਣਾ ਲਾ, ਤੇ ਆਪ ਮੇਰਾ ਜੀ ਨਹੀਂ ਕਰਦਾ। ਮੈਂ ਕਿਹਾ ਵਿਚਾਰੀ ਮਾੜੀ ਮੋਟੀ ਬਣਾ ਛੱਡਦੀ ਆ ਵੀਡੀਓ। ਤੇ ਪਤਾ ਨਹੀਂ ਕੀ ਆ, ਪਹਿਲਾਂ ਮੈਂ ਬੜੀ ਵਧੀਆ ਵੀਡੀਓ ਬਣਾਉਂਦੀ ਹੁੰਦੀ ਹਾਂ, ਬੜਾ ਮਤਲਬ ਦਿਲ ਤੋਂ ਬਣਾਉਂਦੀ ਹਾਂ, ਹੁਣ ਮੈਂ ਦਿਲ ਤੋਂ ਨਹੀਂ ਮੈਂ ਬਣਾਉਂਦੀ ਵੀਡੀਓ। ਤੇ ਸਵੇਰ ਦੇ ਮੇਰੇ ਦੋ ਫੇਰੇ ਬਾਜ਼ਾਰ ਲੱਗ ਗਿਆ। ਇੱਕ ਤੇ ਮੈਂ ਸੈਮਰੀਨ ਦੇ ਵਾਸਤੇ ਨਾ ਆਹ ਲੈ ਕੇ ਆਈ ਹਾਂ, ਤੇ ਬਾਕੀ ਤੇ ਮੈਂ ਰੱਖ ਲਿਆ, ਉਹ ਤੁਹਾਨੂੰ ਮੈਂ ਬਾਅਦ ਚ ਵਿਖਾਵਾਂਗੀ। ਤੇ ਆਹ ਇੱਕ ਹੈ ਤੇ ਇਹ ਵੀ ਸੈਮਰੀਨ ਨੂੰ ਆਉਂਦਾ ਆ, ਪਰ ਇਹ ਨਾ ਬਿਲਕੁਲ ਹੁਣੇ ਹੁਣੇ ਹੀ ਆਉਂਦਾ, ਮਤਲਬ ਕਿ ਹੁਣ ਦਾ ਹੀ ਸਾਈਜ਼ ਹੈ ਇੱਦਾਂ, ਤੇ ਇਹ ਬਾਅਦ ਵਿੱਚ ਨਹੀਂ ਆਉਣਾ ਹੈਗਾ, ਬਿਲਕੁਲ ਵੀ ਨਹੀਂ ਆਉਣਾ ਮਤਲਬ, ਹੈ ਨਾ। ਤੇ ਫਿਰ ਮੈਂ ਸੋਚਿਆ ਵੀ ਮਨਾ ਜੇ ਬਾਅਦ ਵਿੱਚ ਨਹੀਂ ਆਇਆ ਤੇ ਫਿਰ ਮੁਸੀਬਤ ਰਹਿਣੀ ਆ, ਤੇ ਇਹ ਤੋਂ ਬਿਹਤਰ ਇਹ ਆ ਵੀ ਮੈਂ ਇਹ ਚੇਂਜ ਕਰਾ ਲਾਂ ਇਸ ਤਰ੍ਹਾਂ ਹੀ। ਇਹ ਹੁਣ ਮੈਂ ਚੱਲੀ ਆ ਦੁਕਾਨ ਤੇ, ਇਹ ਮੈਂ ਚੇਂਜ ਕਰਵਾ ਕੇ ਤੇ ਲੈ ਕੇ ਆਉਂਦੀ ਹਾਂ, ਕਿਉਂਕਿ ਹੈ ਤੇ ਸੋਹਣਾ ਆ, ਆਇਆ ਵੀ ਆ, ਪਰ ਆਹ ਥੋੜ੍ਹਾ ਮੈਨੂੰ ਛੋਟਾ ਲੱਗਦਾ, ਜਿਹੜੀ ਇਹਦੀ ਜੈਕਟ ਆ ਨਾ ਉਹ ਥੋੜ੍ਹੀ ਛੋਟੀ ਲੱਗਦੀ ਆ। ਤੇ ਕੁਛ ਨਾ ਇਹਦੇ ਉੱਤੇ ਪੈਚ ਵਰਕ ਬਹੁਤ ਆ, ਆਹ ਜਿੱਦਾਂ ਆਹ ਬਣਿਆ ਹੋਇਆ ਪੈਚ ਆਹ ਇੱਦਾਂ ਇੱਦਾਂ ਕਰਕੇ, ਇਹ ਚੀਜ਼ਾਂ ਨਾ ਮੈਨੂੰ ਚੰਗੀਆਂ ਨਹੀਂ ਲੱਗਦੀਆਂ ਜਿਹੜੀਆਂ ਜ਼ਿਆਦਾ ਹੈ ਕਾਟਨ ਆ ਉੱਦਾਂ ਵੈਸੇ, ਪਰ ਮੈਨੂੰ ਇਹ ਜ਼ਿਆਦਾ ਚੰਗੀਆਂ ਨਹੀਂ ਲੱਗਦੀਆਂ ਇੱਦਾਂ ਦੀਆਂ ਚੀਜ਼ਾਂ ਜਿਹਨਾਂ ਉੱਤੇ ਜ਼ਿਆਦਾ ਲੀਚਰ ਪੂਚਰ ਜਿਹਾ ਹੋਇਆ ਹੋਏ, ਜਿਵੇਂ ਆਹ ਪੈਂਟ ਉੱਤੇ ਵੀ ਹੈਗਾ ਆ ਇੱਦਾਂ ਕਰਕੇ। ਇਹ ਥੋੜ੍ਹੀਆਂ ਮੈਨੂੰ ਨਾ ਸਿੰਪਲ ਜਿਹੀਆਂ ਚੀਜ਼ਾਂ ਚੰਗੀਆਂ ਲੱਗਦੀਆਂ। ਤੇ ਇਹ ਹੁਣ ਚੇਂਜ ਕਰਾਉਣ ਜਾਂਦੀ ਹਾਂ ਸਵੇਰ ਦੇ ਕਿੰਨੇ, ਬਾਕੀ ਵੀ ਹੋਰ ਵੀ ਲੈ ਕੇ ਆਈ ਹਾਂ, ਉਹ ਠੀਕ ਆ, ਉਹ ਹੁਣ ਮੈਂ ਬਾਅਦ 'ਚ ਤੁਹਾਨੂੰ ਵਿਖਾਵਾਂਗੀ। ਆਹ ਇਹਦੀ ਬੈਲਟ ਸੀਗੀ, ਇਹ ਹੁਣ ਮੈਨੂੰ ਵਾਪਸ ਕਰਨ ਜਾਣਾ। ਸਵੇਰ ਦਾ ਅੱਜ ਮੈਂ ਦੱਸਿਆ ਨਾ ਤੀਜਾ ਫੇਰਾ ਚੱਲ ਗਈ ਆ ਬਾਹਰ, ਬਸ ਸੈਮਰੀਨ ਦੇ ਕੱਪੜਿਆਂ ਦੇ ਵਾਸਤੇ।
ਤੇ ਆਹ ਵੀਡੀਓ ਫੇਰ ਮਤਲਬ ਇੱਕ ਦੋ ਦਿਨ ਬਾਅਦ ਦੀ ਆ। ਮੈਂ ਆਪਣੇ ਘਰ ਗਈ ਹਾਂ ਤੇ ਉੱਥੇ ਜਾ ਕੇ ਵੀਡੀਓ ਮੈਂ ਬਣਾਈ ਸੀ। ਤੇ ਪਹਿਲਾਂ ਮੇਰਾ ਦਿਲ ਨਹੀਂ ਕਰਦਾ ਘਰ ਜਾ ਕੇ ਵੀਡੀਓ ਬਣਾਉਣ ਨੂੰ, ਫਿਰ ਮੈਂ ਸੋਚਿਆ ਨਹੀਂ, ਫਿਰ ਇੱਦਾਂ ਵੀਡੀਓ 'ਚ ਬੜਾ ਲੰਬਾ ਗੈਪ ਪੈ ਜਾਣਾ ਤੇ ਬਣਾ ਹੀ ਲੈਂਦੀ ਹਾਂ। ਤੇ ਬੱਚੇ ਡਏ ਸੀਗੇ ਖੇਡਣ ਇੱਥੇ ਸੈਮੀਨ ਦੇ ਨਾਲ, ਆ ਖੇਡਣ ਵਾਲੇ ਆ ਜਾਂਦੇ ਛੋਟੇ ਛੋਟੇ ਸਾਹਮਣੇ ਘਰਾਂ ਵਾਲੇ, ਤੇ ਚਲ ਸੈਮੀਨ ਵੀ ਆਰੇ ਲੱਗੀ ਰਹਿੰਦੀ ਕਿਉਂਕਿ ਭਤੀਜਾ ਫਿਰ ਮੇਰਾ ਸਕੂਲ ਗਿਆ ਹੁੰਦਾ ਹੈ ਨਾ। ਤੇ ਇੱਥੇ ਅਸੀਂ ਜਾ ਕੇ ਜੇ ਬੈਠੀ ਹਾਂ, ਚਾਹ ਪੀਣ ਡਈ ਹਾਂ, ਤੇ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਈ। ਕਹਿਣ ਤੇ ਮੈਂ ਮਹਿਕ ਨੂੰ ਲੱਗੀ ਦੀ ਹਾਂ, ਮੈਂ ਕਿ ਤੂੰ ਬਣਾ, ਫਿਰ ਮੈਂ ਕਹਿੰਦੀ ਨਹੀਂ ਮੈਂ ਨਹੀਂ ਬਣਾਉਣੀ, ਤੁਸੀਂ ਆਪੇ ਬਣਾ ਲਓ। ਤੇ ਧੁੱਪੇ ਬਹਿਣ ਦਾ ਸਕੂਨ ਤੇ ਬੜਾ ਹੁੰਦਾ, ਪਰ ਆਹ ਦਿਨ ਵੀ ਬੜੇ ਸੁਸਤੀ ਵਾਲੇ, ਇੰਨੀ ਸੁਸਤੀ ਪੈਂਦੀ ਹੈ ਨਾ, ਸੁਸਤੀ ਬੜੀ ਪੈਂਦੀ ਹੈ ਧੁੱਪੇ ਬਹਿ ਜਾਈਏ ਤੇ ਤੇ ਜੀ ਕਰਦਾ ਫਟਾਫਟ ਸੌਂ ਜਾਈਏ ਤੇ ਨੀਂਦ ਨੀਂਦ ਨਹੀਂ ਆਉਂਦੀ, ਬਸ ਏਦਾਂ ਹੀ ਅੱਖਾਂ ਬੰਦ ਕਰਕੇ ਧੁੱਪੇ ਪੁੱਠੇ ਹੋ ਕੇ ਲੰਮੇ ਪਏ ਰਹੋ, ਬਸ ਆਹ ਕੁਝ ਹੁੰਦਾ ਇਹਨਾਂ ਦਿਨਾਂ ਵਿੱਚ।
ਕੁਛ ਨੀ, ਮੈਂ ਕਿਸੇ ਨਾਲ
ਪਤਾ ਨਹੀਂ ਮੇਰੇ ਨਾਲ ਹੀ ਹੁੰਦਾ ਕਿ ਤੁਹਾਡੇ ਨਾਲ ਹੁੰਦਾ, ਪਰ ਅੰਦਰ ਅੰਦਰ ਰਹੀਏ ਨਾ, ਮਤਲਬ ਬੈਡਰੂਮ ਦੇ ਵਿੱਚ ਆਪਣੇ ਘਰ, ਉੱਥੇ ਸੁਸਤੀ ਨਹੀਂ ਪੈਂਦੀ।
ਮੈਨੂੰ ਲਾਉਣ ਡਈ ਸੀ ਇੱਕ ਕੰਮ ਸੀ ਮੈਨੂੰ ਭੂਈ ਨਾਲ ਉਹ ਵੀ ਬੰਦ ਦੇ।
ਜਿਵੇਂ ਧੁੱਪੇ ਛੱਤ ਤੇ ਚੱਲ ਜਾਈਏ ਜਾਂ ਫਿਰ ਮਤਲਬ ਇੱਥੇ ਆਏ ਹੋਈਏ ਘਰ, ਫੇਰ ਫੁੱਲ ਸੁਸਤੀ ਆ, ਫਿਰ ਬੜੀ ਆ। ਤੇ ਭਤੀਜਾ ਮੇਰਾ ਅਜੇ ਆਇਆ ਨਹੀਂ ਸਕੂਲੋਂ, ਤੇ ਮੈਂ ਤਾਂ ਇੱਦਾਂ ਹੀ ਥੋੜ੍ਹੀ ਥੋੜ੍ਹੀ ਵੀਡੀਓ ਬਣਾਉਣ ਡਈ ਸੀ, ਤੇ ਮੈਂ ਕਿਹਾ ਚੱਲ ਚੰਗਾ ਜੇ ਵੀਡੀਓ ਬਣਾਉਣ ਡਈ ਹਾਂ ਤੇ ਥੋੜ੍ਹੀ ਜਿਹੀ ਫਿਰ ਬਣਾ ਹੀ ਦੇ। ਤੇ ਗੁਰਪਿੰਦਰ ਝਾੜੂ ਲਾਉਣ ਡਈ ਸੀ, ਹੈ ਨਾ। ਅਜੇ ਧੁੱਪ ਕਾਫੀ ਆ, ਪਰ ਇਹ ਵੀ ਹੁਣ ਸ਼ਾਮ ਢਲਦੀ ਜਾਂਦੀ, ਜਦੋਂ ਨਾ ਸ਼ਾਮ ਢਲ ਜਾਂਦੀ ਹੈ ਨਾ, ਉਦੋਂ ਉੱਥੇ ਦਿਲ ਨਹੀਂ ਲੱਗਦਾ, ਪਤਾ ਨਹੀਂ ਕੀ ਗੱਲ ਹੈ। ਉਦੋਂ ਇੱਦਾਂ ਹੁੰਦਾ ਵੀ ਹੁਣ ਘਰ ਚੱਲ ਜਾਈਏ, ਹੁਣ ਆਪਣੇ ਘਰ ਚੱਲ ਜਾਈਏ। ਜਿਵੇਂ ਜਿਵੇਂ ਗੁਰਦੁਆਰਾ ਸਾਹਿਬ ਬਾਬਾ ਬੋਲਦਾ ਨਾ, ਇੱਦਾਂ ਹੁੰਦਾ ਹੁਣ ਆਪਣੇ ਘਰ ਜਾਈਏ। ਸਾਰਾ ਦਿਨ ਉੱਥੇ ਬੜਾ ਦਿਲ ਲੱਗਦਾ, ਸ਼ਾਮ ਨੂੰ ਨਹੀਂ ਲੱਗਦਾ ਹੈਗਾ। ਮੰਮੀ ਪੌੜੀਆਂ ਉਤਰਨ ਦੇ, ਮੰਮੀ ਕੋਲੋਂ ਤੁਰਿਆ ਨਹੀਂ ਨਾ ਜਾਂਦਾ ਹੈਗਾ, ਤੇ ਮੈਨੂੰ ਮੰਮੀ ਕਹਿੰਦੇ ਹੁੰਦੇ ਮੇਰੀ ਵੀਡੀਓ ਨਾ ਬਣਾਇਆ ਕਰ ਜਦੋਂ ਮੈਂ ਤੁਰਦੀ ਹਾਂ, ਮੈਨੂੰ ਸ਼ਰਮ ਆਉਂਦੀ, ਲੋਕਾਂ ਨੇ ਕਹਿਣਾ ਆਹ ਕੀ ਜਲੂਸ ਕੱਢਦੀ। ਤੇ ਮੈਂ ਇਹ ਤੇ ਹੁਣ ਨਹੀਂ ਤੁਰਿਆ ਜਾਂਦਾ, ਪਤਾ ਹੀ ਹੈ ਭੈਣ ਭਰਾਵਾਂ ਨੂੰ, ਸਾਰਿਆਂ ਦੇ ਘਰਾਂ ਵਿੱਚ ਕੋਈ ਨਾ ਕੋਈ ਇੱਦਾਂ ਦਾ ਹੁੰਦਾ ਹੀ ਆ, ਦੂਜੇ ਚੌਥੇ ਘਰ ਵਿੱਚ ਮੈਂਬਰ ਜਿਹਦੇ ਗੋਡਿਆਂ ਦੀ ਪ੍ਰੋਬਲਮ ਹੁੰਦੀ, ਨਹੀਂ ਤੁਰਿਆ ਜਾਂਦਾ ਹੈ ਨਾ। ਤੇ ਇੱਥੇ ਨਾ ਤੁਹਾਨੂੰ ਮੈਂ ਵਿਖਾਉਂਦੀ ਹਾਂ, ਸ਼ਾਇਦ ਅੱਜ ਵਾਲੀ ਵੀਡੀਓ 'ਚ ਜਾਂ ਪਤਾ ਨਹੀਂ ਫਿਰ ਕੱਲ੍ਹ ਦੇ ਦਿਨ ਦੀ ਆ, ਹੁਣ ਮੈਨੂੰ ਯਾਦ ਨਹੀਂ ਹੈਗਾ ਉਹਦੇ 'ਚ ਨਾ, ਚਲੋ ਮੈਂ ਬਾਅਦ 'ਚ ਬਾਅਦ ਵਿੱਚ ਹੀ ਤੁਹਾਨੂੰ ਦੱਸਾਂਗੀ। ਤੇ ਇੱਥੇ ਬਾਅਦ ਵਿੱਚ ਅਸੀਂ ਹਵੇਲੀ ਵਿੱਚ ਚਲ ਗਈਆਂ ਹਾਂ, ਤੇ ਆਹ ਮੇਰੀ ਪਸੰਦੀਦਾ ਚੀਜ਼ ਮੂੰਗਰੇ ਸੂੰਗਰੇ ਕੀ ਇਹਨੂੰ ਕਹਿੰਦੇ ਬੰਦ। ਤੇ ਇੱਥੇ ਹੁਣ ਮੈਂ ਤੋੜਨ ਡਈ ਹਾਂ ਸੁੰਗਰੇ, ਲੱਗੇ ਤੇ ਨਹੀਂ ਸੀ ਇਹਨੇ, ਥੋੜੇ ਬਹੁਤੇ ਹੈ ਹੀ ਵਿੱਚ ਵਿੱਚ। ਤੇ ਮੰਮੀ ਕਹਿਣ ਡਈ ਵੀ ਤੇਰੇ ਕੁ ਜੋਗੇ ਹੋ ਜਾਣੇ, ਮੈਂ ਕਿਹਾ ਨਹੀਂ, ਇਹ ਮੇਰੇ ਜੋਗੇ ਵੀ ਨਹੀਂ ਹੋਣੇ, ਉਹ ਜਦੋਂ ਸਬਜ਼ੀ ਬਣ ਜਾਂਦੀ ਹੈ ਤੇ ਥੋੜੇ ਜਿਹੇ ਹੋ ਜਾਂਦੇ ਆ ਹਨਾ, ਤੇ ਮੈਂ ਕਿਹਾ ਇਹਦੀ ਚਟਨੀ ਬਣਾ ਲਾਂਗੇ। ਤੇ ਇਹ ਹੁਣ ਆਪਾਂ ਕੱਲ੍ਹ ਨੂੰ ਨਾ ਇਹਨਾਂ ਦੀ ਚਟਨੀ ਬਣਾਵਾਂਗੇ। ਤੇ ਇੱਥੇ ਮੈਂ ਡਈ ਹਾਂ ਫਿਰ ਤੋੜਨ ਸੁੰਗਰੇ। ਮੈਂ ਤਾਂ ਸੋਚਿਆ ਵੀ ਸ਼ਾਇਦ ਬੂਟਿਆਂ ਦੇ ਥੱਲੇ ਹੋਣੇ ਆ, ਪਰ ਨਹੀਂ, ਨਹੀਂ ਹੈਗੇ, ਬੂਟਿਆਂ ਦੇ ਥੱਲੇ ਵੀ ਨਹੀਂ ਹੈਗੇ। ਤੇ ਫਿਰ ਜਿੰਨੇ ਕੁ ਨਿਕਲੇ ਉਨੇ ਕੁ ਮੈਂ ਤੋੜ ਲਏ, ਮੈਂ ਕਿਹਾ ਚੱਲ ਫਿਰ ਚਟਨੀ ਸਹੀ, ਹੋਰ ਨਹੀਂ ਕੁਝ। ਤੇ ਪਰ ਇਹ ਸਵਾਦ ਬੜੇ ਲੱਗਦੇ, ਬੂਟਿਆਂ ਦਾ ਖਲਾਰਾ ਬੜਾ, ਪਰ ਲੱਗਾ ਕੁਛ ਵੀ ਨਹੀਂ ਇਹਨਾਂ ਨੂੰ, ਪਤਾ ਨਹੀਂ ਕੀ ਬਿਮਾਰੀ ਆ। ਜਿੰਨੇ ਕੁ ਮੈਨੂੰ ਲੱਭ ਲਏ ਲੱਭੇ ਉਨੇ ਕੁ ਮੈਂ ਲੱਭ ਲਏ ਆ ਇੱਥੋਂ, ਇੰਨੇ ਕੁ ਹੀ ਮਸਾਂ।